ਐਸਐਮਓ ਦੀ ਰਿਟਾਇਰਮੈਂਟ ਪਾਰਟੀ ਤੇ ਪੁਜੇ ਕਈ ਪ੍ਰਸ਼ਾਸਨਿਕ ਅਧਿਕਾਰੀ ਤੇ ਰਾਜਨੀਤਿਕ ਆਗੂ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਨੇ ਰਿਟਾਇਰ ਐਸਐਮਓ ਡਾਕਟਰ ਪੁਸ਼ਪਨੀ ਕੀਤੀ ਤਾਰੀਫ ਕੁਰਾਲੀ ਦੇ ਪੱਤਰਕਾਰ ਅਤੇ ਸਿਆਸੀ ਆਗੂਆਂ ਨੇ ਵੀ ਦਿੱਤੀ ਮੁਬਾਰਕਾ ਰਿਟਾਇਰ ਐਸਐਮਓ ਅਤੇ ਉਹਨਾਂ ਦੀ ਧਰਮ ਪਤਨੀ ਨੇ ਕਿਹਾ ਉਹ ਜ਼ਰੂਰਤਮੰਦ ਲੋਕਾਂ ਦੀ ਮੁਫਤ ਵਿੱਚ ਸੇਵਾ ਕਰਨਗੇ ਦੇਖੇ ਤੁਸੀਂ ਜਾਣਦੇ ਹੋ ਡਾਕਟਰ ਰਾਜਿੰਦਰ ਧੂਸ਼ਣ ਜੀ ਸਾਡੇ ਐਸਐਮਓ ਕੁਰਾਲੀ ਪੋਸਟਡ ਸੀਗੇ ਔਰ ਪਿਛਲੇ 28 ਸਾਲਾਂ ਦੀ ਸਰਵਿਸ ਦੇ ਵਿੱਚ ਡਾਕਟਰ ਸਾਹਿਬ ਨੇ ਆਪਣੀ ਇੱਕ ਰੈਪਿਊਟੇਸ਼ਨ ਜਿਹੜੀ ਹੈ ਨਾ ਸਿਰਫ ਪੀसीएमਐਸ ਦੇ ਵਿੱਚ ਸਗੋਂ ਸਾਡੇ ਪੂਰੇ ਸੂਬੇ ਦੇ ਵਿੱਚ ਇਸ ਸਟ੍ਰਾਈਸਿਟੀ ਦੇ ਵਿੱਚ ਸਟੈਬਲਿਸ਼ ਕੀਤੀ ਹੈ ਜਿਸ ਦੇ ਵਿੱਚ ਨਾ ਹੀ ਪੂਰੀ ਤਨਦੇਹੀ ਦੇ ਨਾਲ ਸਗੋਂ ਪੂਰੀ ਦਇਆ ਦੇ ਨਾਲ ਸਾਰੇ ਪੇਸ਼ੈਂਟਸ ਨੂੰ ਸਾਰੇ ਸਮਾਜ ਦੀ ਸੇਵਾ ਕਰਦੇ ਸੀ ਕੋਵਿਡ ਵੇਲੇ ਡਾਕਟਰ ਸਾਹਿਬ ਦੀ ਐਕਸਪਰਟੀਜ਼ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਬਹੁਤ ਹੀ ਇਹਨਾਂ ਦਾ ਸਹਿਯੋਗ ਰਿਹਾ ਔਰ ਡਾਕਟਰ ਸਾਹਿਬ ਦੀ ਐਕਸਪਰਟਿਸ ਦੇ ਨਾਲ ਅਸੀਂ ਆਪਣੇ ਅਰੇਂਜਮੈਂਟਸ ਸੁਚਾਰੂ ਢੰਗ ਨਾਲ ਚਲਾ ਸਕੇ ਔਰ ਬਹੁਤ ਜਾਨਾਂ ਜਿਹੜੀਆਂ ਡਾਕਟਰ ਸਾਹਿਬ ਨੇ ਬਚਾਈਆਂ ਬਹੁਤ ਸਾਰੇ ਭਾਵੇਂ ਉਹ ਵੀਆਈਪੀ ਪੇਸ਼ੈਂਟਸ ਹੋਣ ਜਾਂ ਗਰੀਬ ਵਰਗ ਦੇ ਲੋਡ ਵਰਗ ਵਰਗ ਦੇ ਪੇਸ਼ੈਂਟਸ ਹੋਣ ਡਾਕਟਰ ਸਾਹਿਬ ਇੱਕੋ ਜਿਹੀ ਨਜ਼ਰ ਨਾਲ ਹਰ ਕਿਸੇ ਨੂੰ ਦੇਖ ਕੇ ਹਰ ਕਿਸੇ ਦਾ ਬਿਹਤਰ ਤੋਂ ਬਿਹਤਰ ਇਲਾਜ ਕਰਦੇ ਸੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਔਰ ਮੇਰੇ ਵੱਲੋਂ ਵਿਅਕਤੀਗਤ ਤੌਰ ਤੇ ਡਾਕਟਰ ਸਾਹਿਬ ਨੂੰ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਔਰ ਅੱਗੇ ਲਈ ਸਾਡੀ ਸ਼ੁਭ ਕਾਮਨਾਵਾ ਕਿ ਡਾਕਟਰ ਸਾਹਿਬ ਇਸ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣ ਔਰ ਆਪਣੇ ਲਈ ਵੀ ਕੋਈ ਬਹੁਤ ਅੱਛੀ ਇਨਦੀ ਅੱਗੇ ਦੀ ਇਨਿੰਗਸ ਹੋਵੇ ਮੈਮ ਡਾਕਟਰ ਸਾਹਿਬ ਮੈਡੀਸਨ ਦੇ ਖੇਤਰ ਡਾਕਟਰ ਟੈਕਨੋਲੋਜੀ ਅਸੀਂ ਦੇ ਵਿੱਚ ਸ਼ਹਿਰ ਦੇ ਵਾਸੀ ਕਾਫੀ ਮਿਸ ਕਰਨਗੇ ਉਹਨੂੰ ਤੇ ਬਹੁਤ ਬੁਖੀਲਾ ਚਾਹੂਗੀ ਵੀ ਅਜੇ ਸਿੱਖਿਆਸ ਦੁਆਰਾ ਮੈਡੀਸਨ ਦੇ ਡਾਕਟਰ ਚਲਦੇ ਹੋਣਗੇ ਹਾਂ ਜੀ ਦੇਖਿਏ ਇਹ ਇੱਕ ਜਿਹਨੂੰ ਕਹਿੰਦੇ ਅਨਅਵੋਇਡੇਬਲ ਚੀਜ਼ ਹੈ ਕਿ ਜਿੱਥੇ ਰਿਟਾਇਰਮੈਂਟ ਦੀ ਖੁਸ਼ੀ ਸਾਨੂੰ ਸਾਰਿਆਂ ਨੂੰ ਹੈ ਅਸੀਂ ਸਾਰੇ ਡਾਕਟਰ ਸਾਹਿਬ ਦੀ ਪ੍ਰੈਜ਼ੈਂਸ ਉਹਨਾਂ ਦੀ ਸੇਵਾ ਮਿਸ ਕਰਾਂਗੇ ਲੇਕਿਨ ਪਬਲਿਕ ਸਰਵਿਸ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਜਿਵੇਂ ਜਿਵੇਂ ਲੋਕ ਸੀਨੀਅਰ ਹੁੰਦੇ ਹਨ ਨਵੇਂ ਡਾਕਟਰਸ ਭਰਤੀ ਹੋਣ ਹੁੰਦੇ ਹੈ ਤੇ ਸਾਨੂੰ ਉਮੀਦ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕਮੀ ਇਨਾਂ ਦੀ ਉਦਾਂ ਤਾਂ ਇਨਾਂ ਦੀ ਕਮੀ ਕੋਈ ਪੂਰੀ ਨਹੀਂ ਕਰ ਸਕਦਾ لیکن ਸਾਡੇ ਵੱਲੋਂ پوری کوشش ਰਹੇਗੀ ਕਿ ہیلتھ فیسیلٹیز ਜਿਹੜੀ ਹੈ ਸਾਡੀ ਸੁਚਾਰੂ ਢੰਗ ਨਾਲ ਚੱਲਦੀ ਰਹੇ థాంک یو زندگی ਦਾ ਸਭ ਤੋਂ ਵੱਡਾ ਖੁਸ਼ੀ ਉਸ ਵਕਤ ਹੋ ਗਿਆ ਜਦੋਂ ਕੋਈ ਰਿਟਾਇਰمنٹ ਹੁੰਦੀ ਹੈ ਉਹਨੇ ਬੇਦਾਗ ਹੋਵੇ ਕੀ ਕਹਿਣਾ ਚਾਹਦੇ ਹੋ ਸਿਰਫ ਕਿੰਨਾ ਗਮਸ਼ ਕਰੋਗੇ ਦੇਖੋ ਬਿਲਕੁਲ ਤੁਹਾਡੀ ਗੱਲ ਠੀਕ ਹੈ ਮੈਂ ਉਹ ਮਰੀਜ਼ਾਂ ਦਾ ਪਿਆਰ ਜੋ ਕਰਾਲੀ ਵਿਖੇ ਸੇ ਮੈਨੂੰ ਮਰੀਜ਼ਾਂ ਤੋਂ ਮਿਲਿਆ ਹੈ ਯਾਂ ਕਰਾਲੀ ਜਿਹੜੇ ਪਬਲਿਕ ਵੱਲੋਂ ਜੋ ਮੈਨੂੰ ਪਿਆਰ ਮਿਲਿਆ ਉੱਥੇ 3 ਸਾਲ ਦੇ ਅੰਦਰ ਉਹ ਮੈਂ ਜ਼ਰੂਰ ਮਿਸ ਕਰੂੰਗਾ ਪਰ ਫਿਰ ਵੀ ਮੈਂ ਆਪਣੇ ਕਰਾਲੀ ਵਿਖੇ ਸੇ 2 ਘੰਟੇ ਆਪਣੀ ਸੇਵਾਵਾਂ ਜ਼ਰੂਰ ਮੈਂ ਉੱਥੇ ਜਾ ਕਰੂੰਗਾ ਸਵੇਰ ਤੇ इवन ਮੇਰੇ ਇੱਕ ਗਵਰਨਮੈਂਟ ਦੀ ਆਪਸ਼ਨ ਵੀ ਹੈ ਕਿ ਤੁਸੀਂ 2 ਘੰਟੇ ਫ੍ਰੀ ਸੇਵਾ ਵੀ ਗਵਰਨਮੈਂਟ ਹਸਪੀਟਲਸ ਕਰ ਰਹੇ ਹੋ ਮੈਂ ਉਸ ਲਈ ਵੀ ਜਲਦੀ ਅਪਲਾਈ ਕਰ ਰਿਹਾ ਹਾਂ ਤਾਂ ਉਮੀਦ ਹੈ ਵੀ ਮੈਨੂੰ ਜਲਦੀ ਵੀ ਪਰਮਿਸ਼ਨ ਮਿਲੀ ਤਾਂ ਮੈਂ 2 ਘੰਟੇ ਉੱਥੇ ਹਸਪੀਟਲ ਵਿੱਚ ਫ੍ਰੀ ਸੇਵਾ ਜ਼ਰੂਰ ਦਵਾਂਗਾ ਲੋਕਾਂ ਦੇ ਵਿੱਚ ਵੀ ਸਰ ਕਾਫੀ ਰੌਟਾ ਦੇਖ ਨੂੰ ਮਿਲ ਰਹੀ ਹੈ ਕਿਉਂਕਿ ਤੁਹਾਡੇ ਨਾਲ ਕਾਫੀ ਫੈਮਿਲੀ ਦੀ ਕਰ ਇੱਕ ਉਹਨਾਂ ਦਾ ਵਿਛੜਨਾ ਜਾ ਰਹੀ ਸੀ ਕਿ ਉਹਨਾਂ ਨੂੰ ਕੱਲ ਵੀ ਕਿੱਥੇ ਚਾਹੋਗੇ ਮੈਂ ਤੁਹਾਡੇ ਮੀਡੀਅਮ ਦੇ ਥਰੂ ਹਰੇਕ ਲੋਕਾਂ ਨੂੰ ਇਹ ਸੰਦੇਸ਼ ਮੇਰਾ ਪਹੁੰਚਾ ਦਿਓ ਕਿ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਲਮੋਸਟ ਸਭ ਮੈਂ ਆਪਣਾ ਫੋਨ ਨੰਬਰ ਦਿੱਤਾ ਹੈ ਜਦੋਂ ਮਨ ਮਰਜੀ ਫੋਨ ਕਰਨ ਕੋਈ ਫੀਸ ਦੀ ਜ਼ਰੂਰਤ ਨਹੀਂ ਕੋਈ ਸੋਚਣ ਦੀ ਜ਼ਰੂਰਤ ਨਹੀਂ ਜਦੋਂ ਮਰਜੀ ਮੇਰੇ ਕੋਲ ਆਣ ਕਿਸੇ ਕੋਲ ਫੀਸ ਹੋਵੇ ਦੇ ਜੇ ਨਾ ਫੀਸ ਹੋਵੇ ਕੋਈ ਜ਼ਰੂਰਤ ਨਹੀਂ ਇਹ ਮੈਂ ਤੁਹਾਡੇ ਮੀਡੀਅਮ ਥਰੂ ਲੋਕਾਂ ਨੂੰ ਆਪਣਾ ਮੇਰਾ ਸੁਨੇਹਾ ਜ਼ਰੂਰ ਪਹੁੰਚਾ ਦਿਓ ਵੀ ਮੈਂ 24 ਘੰਟੇ ਅਵੇਲੇਬਲ ਹਾਂ ਕੋਈ ਵੱਡੇ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚ ਜਾਂਦੇ ਨੇ ਡਿਸਟ੍ਰਿਕਟ ਦੇ ਕੋਲ ਸਾਰੇ ਉਹਨਾਂ ਮਿਲ ਕੇ ਕੋਈ ਡੀਸੀ ਮੈਡਮ ਨਾਲ ਮੈਂ ਤਾਂ ਬਹੁਤ ਉਹਨਾਂ ਨੇ ਕੁਆਲਿਫਾਈਸੇ ਕੰਮ ਬਹੁਤ ਕਰਾਇਆ ਕਿਉਂਕਿ ਡੀਸੀ ਮੈਡਮ ਆਪਰੇ ਪੁਰਾਣੇ ਲੀਸੈਂਸੀ ਜਦੋਂ ਕੋਵ ਕ੍ਰੋਸਰ ਇੰਟਰੈਕਸ਼ਨ ਸੀ ਉਹ ਲਿਸਨਰ ਮੈਂ ਫਾਇਦਾ ਉਠਾ ਕੇ ਪੁਰਾਣੀ ਵੇਸਟੀ ਵਿੱਚ ਆਪਾਂ ਨੂੰ ਪਤਾ ਵੀ ਪੇਸ਼ੈਂਟ ਦੀ ਗਿਣਤੀ ਇੰਨੀ ਜ਼ਿਆਦਾ ਵਾਖ ਕਿਸੀਂ ਕਿ ਸਾਨੂੰ ਆਪਣਾ ਰਜਿਸਟ੍ਰੇਸ਼ਨ ਕਾਊਂਟਰ ਬਾਹਰ ਲੈ ਕੇ ਆਉਣਾ ਪਿਆ ਸੀ ਬਾਹਰ ਪੇਸ਼ੈਂਟ ਦੇਖਣ ਦੀ ਕੋਈ ਜਗ੍ਹਾ ਨਹੀਂ ਸੀ ਡੀਸੀ ਮੈਡਮ ਨੇ ਅਲੱਗ-ਅਲੱਗ ਕੰਪਨੀਆਂ ਨੂੰ ਕਹਿ ਕੇ ਉੱਥੇ ਸ਼ੈੱਡ ਬਣਵਾਏ ਜਿਵੇਂ ਆਪਾਂ ਦੇਖਿਆ ਦੋ ਸ਼ੈੱਡ ਬਣੇ ਆ ਇੱਕ ਹਮਾਰਾ ਕੰਪਨੀ ਤੋਂ ਮੈਂ ਬਣਨ ਲਈ ਕਰਾਇਆ ਇੱਕ ਸਵਰਾਜ ਵਾਲਿਆਂ ਨੂੰ ਕਹਿ ਕੇ ਮਰੀਜ਼ਾਂ ਲਈ ਪੱਖੇ ਲਵਾਏ ਸ਼ੈੱਡ ਬਣਵਾਏ ਅਤੇ ਸਾਰਾ ਥੱਲੇ ਫਰਸ਼ ਪੱਕਾ ਕਰਵਾਇਆ ਡੀਸੀ ਮੈਡਮ ਦੀ ਕੰਟ੍ਰਿਬਿਊਸ਼ਨ ਅਸੀਂ ਉਸ ਹ ਇੱਕ ਵਾਰ ਉਹਨਾਂ ਮੇਰੇ ਕੈਂਪ ਤੇ ਇੱਥੇ ਆਏ ਤੇ ਬਹੁਤ ਮੈਨੂੰ ਅੱਛਾ ਲੱਗਿਆ ਮੈਮ ਦੀ ਵੀ ਤੁਹਾਡੇ ਨਾਲ ਹੀ ਰਿਪਾਇਰਮੈਂਟ ਹੋਈ ਹੈ ਜੀ ਕਿ ਆਪਿਆ ਸਵਾਗਤ ਹੈ ਸਾਡਾ ਲੈ ਕੇ ਕਰਵਾਇਆ ਸੌਰੀ ਮੈਡਮ ਦੀ ਨਾਲ ਹੀ ਹੋਈ ਹੈ ਹਾਂਜੀ ਹਾਂਜੀ ਮੈਡਮ ਤਾਂ ਐਕਚੁਅਲੀ ਸਾਰਾ ਘਰ ਮੈਡਮ ਦੇ ਸਿਰ ਤੇ ਚੱਲਦਾ ਜੇ ਮੈਂ ਹਸਪੀਟਲ ਟਾਈਮ ਦੇ ਸਕਦਾ ਸੀ ਮੈਡਮ ਬੱਚਿਆਂ ਨੂੰ ਸਾਰਾ ਘਰੇ ਟਾਈਮ ਦਿੰਦੀ ਸੀ ਤਾਂ ਹੀ ਉਹ ਪੋਸੀਬਲ ਸੀ ਮੈਡਮ ਦੀ ਕੰਟਰੀਬਿਊਸ਼ਨ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ ਸੀ ਹਾਂਜੀ ਮੈਂ ਇਸ ਕਰ ਬੇਫਿਕਰ ਹੋ ਕੇ ਬੈਠ ਰਿਹਾ ਸੀ ਕਿਉਂਕਿ ਮੈਡਮ ਸਾਰੇ ਬੱਚੇ ਸਮਾਧੀ ਸੀ ਘਰ ਸੰਭਾਲਦੀ ਸੀ ਥੈਂਕ ਯੂ ਜੀ ਸਿੰਘੋ ਸਾਹਿਬ ਦੀ ਰਿਟਾਇਰਮੈਂਟ ਹੋਈ ਹੈ ਤੇ ਤੁਹਾਡੀ ਵੀ ਨਾਲ ਹੀ ਰਿਟਾਇਰਮੈਂਟ ਹੋਈ ਹੈ ਇੱਕ ਪਰਿਵਾਰ ਦੇ ਵਿੱਚ ਦੋ ਰਿਟਾਇਰਮੈਂਟ ਹੋਈ ਹੈ ਕਿੰਨੀ ਕਿ ਖੁਸ਼ੀ ਹਾਂ ਜੀ ਮੈਂ ਤਾਂ ਬਹੁਤ ਖੁਸ਼ ਹਾਂ ਕਿ ਇਹ ਉਹ ਮਤਲਬ ਪਨਾ ਪਹਿਲਾਂ ਬਹੁਤ ਬਿਜ਼ੀ ਰਹਿੰਦੇ ਸੀਗੇ ਹਸਪੀਟਲ ਸਾਰਾ ਦਿਨ 24 ਘੰਟੇ ਦਾ ਮਤਲਬ ਡਿਊਟੀ ਸੀ ਇਹਨਾਂ ਦੀ ਆਲਮੋਸਟ ਤੇ ਹੁਣ ਥੋੜਾ ਬਹੁਤ ਇਕੱਲਾ ਟਾਈਮ ਦਿਆ ਕਰਨਗੇ ਮੈਨੂੰ ਇਹ ਖੁਸ਼ੀ ਹੈ ਬਹੁਤ ਜ਼ਿਆਦਾ ਇਕਦੇ ਕੋ ਮੈਰਿਜ ਹੋਏਗੀ ਉਦੋਂ ਉਹਨਾਂ ਦਾ ਸਾਥ ਚੰਗੀ ਤਰ੍ਹਾਂ ਬਿਤਾ ਹੋਊਗਾ ਉਹਨੂੰ ਰਿਲੇਸ਼ਨਸ਼ਿਪ ਤੋਂ ਬਾਅਦ ਮਿਲੇਗਾ ਕਿੰਨਾ ਕਿੰਨਾ ਫਰਕ ਦੇਖਦੇ ਹਾਂ ਹਾਂ ਜੀ ਮੈਰਿਜ ਤੋਂ ਬਾਅਦ ਤਾਂ ਫਿਰ ਵੀ ਇਹ ਸੀਐਮਸੀ 'ਚ ਉਦੋਂ ਪੜ ਰਹੇ ਸੀ ਐਮਟੀ ਕਰ ਰਹੇ ਸੀ ਉਦੋਂ ਤਾਂ ਬਹੁਤ ਓਵਰ ਬਿਜ਼ੀ ਰਹਿੰਦੇ ਸੀ ਪਰ ਹੁਣ ਹੋ ਸਕਦਾ ਹੈ ਕਿ ਇਹ ਮਤਲਬ ਥੋੜਾ ਟਾਈਮ ਕਾਰਨ ਦੇ ਸਕਣਗੇ ਥੈਂਕ ਯੂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਡਾਕਟਰ ਵੀ ਤਾਂ ਕੁਝ ਅੰਨੀ ਪੁਰਾਣੀ ਆਏ ਸਨ ਤੇ ਲੋਕ ਮੰਤਰੀ ਸਾਹਿਬ ਵੀ ਹਸਪੀਟਲ ਦੇ ਵਿੱਚ ਆਏ ਸਨ ਇਹਨੂੰ ਹਸਪੀਟਲ ਕੀ ਕੀ ਕੰਮ ਹੋ ਰਿਹਾ ਇਹਨੇ ਉਹ ਵੀ ਦੱਸਿਆ ਨਿਕੋਲ ਰਿੰਦਰਪੂਰ ਸਿੰਘ ਜਿਹਨੇ ਜੋ ਸੇਵਾ ਕੀਤੀ ਹੈ ਗਰਾਲੀ ਹਸਪਤਾਲ ਦੇ ਵਿੱਚ ਇਹ ਬੜੀ ਸਲਾਘਾਯੋਗ ਹੈ ਰਿੰਦਰਪੂਰ ਸਿੰਘ ਜਿਹਨੇ ਲਗਾਤਾਰ ਸਰਕਾਰੀ ਹਸਪਤਾਲ ਦੇ ਵਿੱਚ ਆਪਣਾ ਸਮੇਂ ਨਾ ਦੇਈਦੇ ਹੋਏ ਬੁਗੀ ਹਰ ਤਰ੍ਹਾਂ ਦੇ ਮਰੀਜ਼ਾਂ ਦੀ ਉਹਨਾਂ ਨੇ ਸੇਵਾ ਕੀਤੀ ਹੈ ਤੇ ਉਹ ਆਪਣੇ ਮਗੀ ਛੁੱਟੀ ਦੇ ਬਾਅਦ ਵੀ ਕਈ ਵਾਰ ਸਪੈਸ਼ਲ ਆਏ ਹਸਪਤਾਲ ਦੇ ਵਿੱਚ ਤੇ ਉਹਨਾਂ ਨੇ ਮਰੀਜ਼ ਦੇਖੇ ਤੇ ਰਿੰਦਰਪੂਰ ਸਿੰਘ ਜਿਹੜਾ ਇਹ ਕੈਮਾਸੀ ਉਹ ਵੀ ਗੱਲ ਸਾਨੂੰ ਬੜੀ ਵਧੀਆ ਲੱਗੀ ਉਹ ਕਹਿੰਦੇ ਵੀ ਜਦੋਂ ਸਰਕਾਰ ਇਹਨੇ ਵਧੀਆ ਕੰਮ ਕਰ ਰਹੀ ਹੈ ਰਣਾ ਜੀ ਕਹਿੰਦੇ ਜੀ ਮੈਂ ਜੇ ਕਹਿੰਦੇ ਮੇਰੀ ਇੱਕ ਸਾਲ ਦੀ ਛੁੱਟੀ ਪਈ ਹੈ ਮੇਰੀ ਕਹਿੰਦੇ ਮੈਂ ਇੱਕ ਸਾਲ ਦੀ ਛੁੱਟੀ ਲੈ ਕੇ ਵੀ ਕਹਿੰਦੇ ਮੈਂ ਟਾਈਮ ਬਤਾ ਸਕਦਾ ਸੀ ਆਪਣਾ ਮੈਂ ਪਰ ਉਹ ਸਰਕਾਰ ਹੈ ਉਹ ਬੜਾ ਵਧੀਆ ਕੰਮ ਕਰ ਰਹੀ ਹੈ ਜੀ ਮੇਰੇ ਵੀ ਕੰਮ ਤੋਂ ਬੜਾ ਮਨ ਕਰ ਰਿਹਾ ਤੇ ਜੋ ਵੀ ਇੰਦਰਜੀਤ ਨੇ ਸੇਵਾ ਕੀਤੀ ਹੈ ਸਾਡੇ ਇਲਾਕੇ ਦੇ ਲਈ ਤੇ ਸਾਡੇ ਸਾਰੇ ਇਲਾਕਾ ਉਹਨਾਂ ਦਾ ਇਸ ਲਈ ਬੜਾ ਦੇਨਦਾਰ ਹੈ ਜਿਦਾਂ ਮੈਡੀਸਨ ਵਿੱਚ ਕਾਪਰੇਟਿਵ ਪ੍ਰਚਾਰ ਜੀ ਹੈ ਉਹ ਉਹ ਬੜੀ ਜ਼ਰੂਰਤ ਕਿ ਕਰਨਾ ਚਾਹੀਦੀ ਕਿ ਪੁਰਾਣੀ ਨਿਵਾਸੀ ਦੁਆਰਾ ਇੱਕ ਮੈਡੀਕਲ ਮੈਡੀਸਨ ਦੇ ਨਾਲ ਅਫੀਲੀਟਡ ਐਸਾ ਕੁਝ ਹੋਣਾ ਕਿ ਜੀ ਬਿਲਕੁਲ ਸਹੀ ਗੱਲ ਹੈ ਜੀ ਇੰਦਰਪੁਤ ਸਿੰਘ ਜੀ ਜਿਹੜੀ ਕਮੀ ਹੈ ਉਹ ਕਰਾਈ ਹਸਲ ਦੇ ਵਿੱਚ ਪੂਰੀ ਨਹੀਂ ਹੋਏਗੀ ਪਰ ਆਪਾਂ ਕੋਸ਼ਿਸ਼ ਕਰਾਂਗੇ ਕਿ ਅਗਲਾ ਜਿਹੜਾ ਆਪਣੇ ਇਸ ਟਾਈਮ ਆਉਣਗੇ ਆਪਣੇ ਜੀ ਉਹ ਮੈਡੀਕਲ ਲੈ ਕੇ ਆਵਾਂਗੇ ਆਪਾਂ ਤਾਂ ਕਿ ਜਿਹੜੀ ਆਪਣੀ ਅਪਰਟੀ ਨੂੰ ਕੋਈ ਫਰਕ ਨਾ ਪਵੇ ਜੀ ਫਰਾਈ ਇਹ ਕਮਿਊਨਿਟੀ ਐਕਟ ਸੈਂਟਰ ਦੇ ਐਸਐਮਓ ਸੀਗੇ ਔਰ ਰਿਟਾਇਰਡ ਹੋਏ ਆ ਤੇ ਰਿਟਾਇਰਮੈਂਟ ਪਾਰਟੀਜ਼ ਆਪ ਜੀ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਬਹੁਤ ਹੀ ਖੁਸ਼ੀ ਦੇ ਪਲ ਹੈ ਕਿ ਜਦੋਂ ਕਿਸੇ ਇਨਸਾਨ ਦੀ ਰਿਟਾਇਰਮੈਂਟ ਹੁੰਦੀ ਆ ਔਰ ਕਿਸੇ ਨੂੰ ਮਲਾਲ ਵੀ ਹੁੰਦਾ ਕਿ ਕਿ ਜਿਹੜਾ ਵਿਅਕਤੀ ਜਿਹੜਾ ਕਿਸ ਸੇਤ ਸਭਾਵਾਂ ਦੇ ਰਿਹਾ ਹੋਵੇ ਬਹੁਤ ਵੱਡਾ ਅਫੀਸਰ ਸਾਡੇ ਐਸਐਮਐਸ ਸਾਹਿਬ ਰਜਿੰਦਰ ਪੋਸ਼ਨ ਜੀ ਔਰ ਜਿਹੜੇ ਕਿ ਅੱਜ ਸੇਵਾ ਮੁਕਤ ਹੋਏ ਆ ਔਰ ਇਹ ਜਿਹੇ ਇਨਸਾਨ ਜਿਹੜੇ ਕਿ ਨਿਸ਼ਕਾਮ ਸੇਵਾ ਕਰਦੇ ਆ ਔਰ ਉਹਨਾਂ ਨੇ ਜੋ ਸੇਤ ਸੇਤ ਸਹੂਲਤਾਂ ਸਾਡੇ ਸ਼ਹਿਰ ਦੇ ਵਿੱਚ ਦਿੱਤੀਆਂ ਮੈਡੀਸਨ ਦੇ ਰਿਲੇਟਡ ਡਾਕਟਰਾਂ ਜੀਓ ਪਰ ਇਸ ਦੀ ਮਿਸਾਲ ਸਾਡਾ ਇਲਾਕਾ ਹੈ ਸਾਡਾ ਸ਼ਹਿਰ ਹੈ ਕਿਉਂਕਿ ਉਹਨਾਂ ਨੇ ਅੱਡੀ ਨਿਸਕਾਮ ਸੇਵਾ ਕੀਤੀ ਹੈ ਕਿ ਹਰ ਕੋਈ ਡਾਕਟਰ ਨਹੀਂ ਕਰ ਸਕਦਾ ਔਰ ਉਹਨਾਂ ਨੇ ਹਸਪਤਾਲ ਦਾ ਵੀ ਸੁਧਾਰ ਕੀਤਾ ਹਰ ਗਰੀਬ ਦੀ ਸੁਣੀ ਔਰ ਮੇਰਾ ਖਿਆਲ ਹੈ ਜੀ ਜਿੱਥੇ ਸਾਡੇ ਹਸਪਤਾਲ ਦੇ ਵਿੱਚ 50 ਪੇਸ਼ੈਂਟ ਹੁੰਦੇ ਸੀ ਅੱਜ ਮੈਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਐਸਐਮਲ ਸਾਹਿਬ ਨੂੰ ਵੀ ਹੌਸਲਾ ਦਿੱਤਾ ਕਿ ਤੁਸੀਂ ਆਪਣੀਆਂ ਦਵਾਈਆਂ ਵੀ ਫ੍ਰੀ ਦਿਓ ਹਸਪਤਾਲ ਦੇ ਵਿੱਚ ਔਰ ਉਹਨਾਂ ਨੇ 700 ਤੱਕ ਦੇ ਜਿਹੜੇ ਪੇਸ਼ੈਂਟ ਡੇਲੀ ਉਹ ਉਹਨਾਂ ਨੂੰ ਦੇਖਦੇ ਸਨ ਪਰ ਇਹ ਜੇ ਵਿਅਕਤੀ ਦਾ ਸਾਡੇ ਸ਼ਹਿਰ ਤੋਂ ਇਸੇ ਵਾ ਮੁਕਤ ਹੋਣਾ ਅਸੀਂ ਉਹਨਾਂ ਨੂੰ ਪਹਿਲਾਂ ਤਾਂ ਪਰਿਵਾਰ ਨੂੰ ਉਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ ਕਿਉਂਕਿ ਉਹਨਾਂ ਨੇ ਜਿਹੜੀ ਜ਼ਿੰਦਗੀ ਦੀ ਸਰਵਿਸ ਹੈ ਉਹ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਕੀਤੀ ਆ ਇਸ ਦੇ ਨਾਲ ਹੀ ਅਸੀਂ ਉਹਨਾਂ ਨੂੰ ਹਮੇਸ਼ਾ ਸਾਡਾ ਸ਼ਹਿਰ ਸਾਡਾ ਇਲਾਕਾ ਹਮੇਸ਼ਾ ਮਿਸ ਕਰੂਗਾ ਜੀ ਧੰਨਵਾਦ ਜੀ ਅਭੀ ਫਟ ਦੀ ਟੀਮ ਆਈਆ ਡਾਇਮੰਡ ਪਾਰਟੀ ਹੈ ਸਿਰ ਮੁਤਾਬਿਕ ਕੀ ਕਹਿਣਾ ਚਾਹੁੰਦੇ ਹੋ ਅੱਜ ਕਾਫੀ ਭਾਵੁਕ ਵੀ ਲੱਗੇ ਆ ਕਿ ਜੀ ਵਧੀਆ ਕੰਮਾਂ ਵੱਲੋਂ ਹਸਣ ਲੈ ਕੇ ਕੀਤਾ ਗਿਆ ਆ ਜਦੋਂ ਤੋਂ ਡਾਕਟਰ ਸਾਹਿਬ ਸਾਡੇ ਆਏ ਸੀ ਖੁਰਾਲੀ ਇਹਨਾਂ ਨੇ ਆ ਕੇ ਸਾਡੇ ਸ਼ਹਿਰ ਕਰਾਲੀ ਦੇ ਹਸਪਤਾਲ ਨੂੰ ਚਾਰ ਚੰਨ ਲਗਾਏ ਹਨ ਇੱਕ ਬਿਲਕੁਲ ਪੋਜ਼ਿਟਿਵ એનર્ਜੀ ਦੇ ਇਹ ਮਾਲਕ ਹੈ ਬਹੁਤ ਸਾਹੂ ਨੇਕ ਸੁਭਾਅ ਦੇ ਬੰਦੇ ਹੈ ਜਦੋਂ ਵੀ ਇਨਾਂ ਕੋਲ ਮਰੀਜ਼ ਆਇਆ ਕਿਸੇ ਨੂੰ ਇਹਨਾਂ ਨੇ ਉਦਾਸ ਨਹੀਂ ਹੋ ਕੇ ਜਾਣ ਦਿੱਤਾ ਇੱਕ ਐਸਐਮਓ ਹੋਣ ਦੇ ਨਾਤੇ ਆਪ ਨਿਕਲ ਕੇ એમਰੀ ਜਨ ਨੂੰ ਮਿਲਦੇ ਹੁੰਦੇ ਔਰ ਅੱਜ ਜਦੋਂ ਇਹਦੀ ਰਿਟਾਇਰਮੈਂਟ ਹੈ ਮੈਂ ਕਹਿੰਨਾ ਵੀ ਸਾਡੇ ਸ਼ਹਿਰ ਨੂੰ ਇੱਕ ਬਹੁਤ ਵੱਡਾ ਅਸੀਂ ਕਾਟਾ ਮਹਿਸੂਸ ਕਰ ਰਹੇ ਹਾਂ ਪਰ ਅਸੀਂ ਨੰ ਕਰਾਲੀ ਤੇ ਜਾਣੇ ਨਹੀਂ ਦਿੱਤਾ ਕਰਾਲੀ ਦੇ ਵਿੱਚ ਹਸਪਤਾਲ ਇਹਨਾਂ ਨੇ ਆਪਣਾ ਪਾ ਲਿਆ ਤੇ ਅਸੀਂ ਇਹਨਾਂ ਦੀਆਂ ਸਵਾਮਾਂ ਬਰਾਬਰ ਲੈਂਦੇ ਰਹਾਂਗੇ ਤੇ ਅਸੀਂ ਸਾਰੇ ਇਲਾਕੇ ਦੇ ਵਿੱਚ ਇਹਨਾਂ ਦੀ ਜਿਹੜੀ ਇਹਨਾਂ ਨੇ ਭਲਾਈ ਹੈ ਜਿਹੜੀ ਦੀ ਸਾਊਪਣਾ ਉਹਦੇ ਬਾਰੇ ਜ਼ਰੂਰ ਦੱਸਾਂਗੇ ਤੇ ਅਸੀਂ ਇਹਨਾਂ ਨੂੰ ਸ਼ੁਭ ਕਾਮਨਾਵਾਂ ਪੇਸ਼ ਕਰਦੇ ਹਾਂ ਇਹਨਾਂ ਦੀ ਰਿਟਾਇਰਮੈਂਟ